ਤਿੰਨ ਉਮੀਦਵਾਰ ਮੁੱਖ ਰੂਪ ਦੇ ਵਿੱਚ ਸਾਹਮਣੇ ਹੈ, ਇੱਕ ਕਾਂਗਰਸ ਦਾ, ਇੱਕ ਭਾਜਪਾ ਵਾਲਾ ਫੁੱਲ ਵਾਲਿਆਂ ਦਾ ਤੇ ਦੂਜਾ ਝਾੜੂ ਵਾਲਿਆਂ ਦਾ। ਜਿਹੜਾ ਝਾੜੂ ਵਾਲਿਆਂ ਦਾ ਬੰਦਾ ਹੈ, ਇਹ ਪਹਿਲਾਂ ਫੁੱਲ ਹੁੰਦਾ ਸੀ, ਇਹਦੇ ਕੋਲੇ ਪਹਿਲਾਂ ਫੁੱਲ ਚ ਹੁੰਦਾ ਸੀ, ਦੋ ਵਾਰੀ ਫੁੱਲ ਤੋਂ ਲੜਿਆ ਤੇ ਹੁਣ ਝਾੜੂ ਇਹਨੇ ਫੜ ਲਿਆ ਮਾਂ ਦੇ। ਇਹ ਚੁੰਨੀ ਲਾਲ ਭਗਤ ਜੀ ਦੇ ਸੁਪੁੱਤਰ ਨੇ। ਚੁੰਨੀ ਲਾਲ ਭਗਤ ਜੀ ਅੱਜ ਵੀ ਕਹਿੰਦੇ ਮੈਂ ਭਾਜਪਾ 'ਚ ਹੈ, ਮੁੰਡਾ ਮੇਰਾ ਝਾੜੂ 'ਚ। ਚੁੰਨੀ ਲਾਲ ਭਗਤ ਸ਼ਹਿਰੀ ਵਿਕਾਸ ਮੰਤਰੀ ਸੀਗੇ, ਭਗਤ ਬਰਾਦਰੀ ਦੇ ਹੈ। ਬਰਾਦਰੀ ਦਾ ਨਾਂ ਲੈ ਕੇ ਲੋਕ ਵੋਟਾਂ ਲੈ ਜਾਂਦੇ ਆ। ਮੈਂ ਕਹਿ ਦਿੰਦਾ ਮੈਂ ਜੱਟ ਹੈ, ਮੈਨੂੰ ਵੋਟਾਂ ਪਾ ਦਿਓ। ਕੋਈ ਕਹਿੰਦਾ ਮੈਂ ਬਾਣੀਆ ਹੈ, ਮੈਨੂੰ ਵੋਟਾਂ ਪਾ ਦਿਓ। ਕੋਈ ਕਹਿੰਦਾ ਮੈਂ ਭਗਤ ਹੈ, ਮੈਨੂੰ ਵੋਟਾਂ ਪਾ ਦਿਓ। ਕੋਈ ਕਹਿੰਦਾ ਰਵਿਦਾਸੀ ਹੈ ਮੈਂ, ਮੈਨੂੰ ਵੋਟਾਂ ਪਾ ਦਿਓ। ਕਿਉਂ ਪਾ ਦਿਓ ਬਈ? ਤੁਹਾਡਾ ਆਂਢੀ ਗੁਆਂਢੀ ਜਾਤ ਭਾਈ ਤੁਹਾਨੂੰ ਕੋਈ ਕਮਾ ਕੇ ਪੈਸੇ ਦਿੰਦਾ ਲਿਆ ਕੇ? ਹੋ ਸਕਦਾ ਇਹ ਕੰਮ ਨਾ ਆਏ, ਬੇਜਾਤ ਵਾਲਾ ਮੇਰੇ ਜ਼ਿਆਦਾ ਕੰਮ ਆ ਜਾਏ।
ਆਪਣਾ ਪੰਜਾਈ।
ਕਈ ਵਾਰੀ ਜਿਹਦੇ ਤੋਂ ਉਮੀਦ ਹੁੰਦੀ ਹੈ ਉਹ ਕੰਮ ਨਹੀਂ ਆਉਂਦਾ, ਦੂਜਾ ਆ ਜਾਂਦਾ। ਕਈ ਵਾਰੀ ਸਕੇ ਰਿਸ਼ਤੇਦਾਰ ਤੋਂ ਹੁੰਦੀ ਹੈ ਉਹ ਨਹੀਂ ਆਉਂਦਾ ਤੇ ਦੋਸਤ ਕੰਮ ਤੁਹਾਡੀ ਸਹੇਲੀ ਜ਼ਿਆਦਾ ਕੰਮ ਆ ਜਾਂਦੀ ਹੈ। ਉਹ ਆਧਾਰ ਦੇ ਦਿੰਦੀ ਹੈ ਤੇ ਬੰਦਾ ਇਲਾਜ ਕਰਾਉਂਦਾ। ਇਹ ਜਾਤ ਪਾਤ ਦੇ ਚੱਕਰ ਚੋਂ ਛੱਡ ਦਿਓ। ਇਹ ਜਾਤ ਉਦੋਂ ਹੈ ਜਦੋਂ ਮੇਰੇ ਵਰਗੇ ਨੇ ਲੜਨਾ ਹੈ, ਉਦੋਂ ਕਹਿੰਦਾ ਮੈਂ ਫਲਾਨ ਜਾਤ ਦਾ ਹੈ। ਜਦੋਂ ਤੇਰੇ ਘਰੇ ਬਾਪੂ ਵਾਲੇ ਪੈਸੇ ਆਉਂਦੇ ਤੂੰ ਵੰਡ ਕੇ ਦਿੰਦਾ ਵੀ ਅਸੀਂ ਬਰੋਬਰ ਦੀ ਜਾਤ ਦੇ? ਨਹੀਂ ਦਿੰਦਾ ਨਾ ਕੋਈ। ਇਸ ਗੱਲ ਨੂੰ ਆਪਦੇ ਧਿਆਨ ਦਿਓ।
ਨਹੀਂ, ਆ ਜਿਹੜੇ ਸਪੀਚ ਦੇਣ
ਦੂਜੀ ਗੱਲ, ਇਹ ਫੁੱਲ ਛੱਡ ਕੇ ਆਇਆ ਮੇਰਾ ਭਰਾ, ਦੋ ਵਾਰੀ ਫੁੱਲ ਤੋਂ ਲੜਿਆ। ਜਿਹੜਾ ਹੁਣ ਫੁੱਲ ਤੋਂ ਲੜ ਰਿਹਾ ਅੰਗੁਰਾਲ, ਇਹ ਝਾੜੂ ਛੱਡ ਕੇ ਆਇਆ। ਇਹ ਕਹਿੰਦਾ ਝਾੜੂ ਬਹੁਤ ਗੰਦਾ ਹੈ, ਮੈਂ ਤਾਂ ਫਸ ਗਿਆ ਝਾੜੂ ਚ। ਫਸਿਆ ਕਿਉਂ ਸੀ ਬਈ? 2.5 ਸਾਲ ਉੱਥੇ ਨਜ਼ਾਰੇ ਲੈ ਲਏ, ਹੁਣ ਤੈਨੂੰ ਫੁੱਲ ਦੇਣ ਲੱਗ ਪਿਆ। ਫੁੱਲ ਵਾਲੇ ਨੇ ਉਧਰ ਨਜ਼ਾਰੇ ਲੈ ਲਏ, ਹੁਣ ਇਹਨੂੰ ਝਾੜੂ ਦੇਣ ਲੱਗ ਪਿਆ। ਬੜਾ ਚੱਕਰ ਹੈ। ਇਹਨਾਂ ਲੋਕਾਂ ਨੇ ਸਾਡੇ ਕੁੜਤੇ ਪਜਾਮਿਆਂ ਤੇ ਸਵਾਹ ਸਿੱਟੀ। ਆਹ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੇ ਆ ਸਦੀਕ ਸਾਹਿਬ, ਉਹ ਅਜਨਾਲਾ ਸਾਹਿਬ, ਇਹਨਾਂ ਨੂੰ 60-60 ਸਾਲ ਹੋ ਗਏ, 70-70 ਸਾਲ ਹੋ ਗਏ ਉਮਰ। ਇਹਨਾਂ ਦੇ ਪਿਓ ਪਿਤਾ ਜੀ ਰਾਜਨੀਤੀ ਚ ਹੁੰਦੇ ਸੀ। ਇਹਨਾਂ ਦੀ ਉਮਰ 75 ਸਾਲ ਦੀ ਹੋਣੀ ਹੈ ਸਦੀਕ ਸਾਹਿਬ ਦੀ। ਐਸ ਵਾਰੀ ਟਿਕਟ ਨਹੀਂ ਦਿੱਤੀ ਮੈਂਬਰ ਪਾਰਲੀਮੈਂਟ ਦੀ। ਇਹਨਾਂ ਨੇ ਕਿਹਾ ਯਾਰ ਮੈਂ ਬਜ਼ੁਰਗ ਹੋ ਗਿਆ, ਦੇਖ ਲਓ। ਕਾਂਗਰਸ ਦਾ ਝੰਡਾ ਚੱਕ ਲਿਆ। ਇਹਨਾਂ ਨੇ ਸਾਈਕਲ ਤੇ ਬੱਸਾਂ ਤੇ ਆਪਦਾ ਸਫ਼ਰ ਸ਼ੁਰੂ ਕੀਤਾ, ਪੈਦਲ ਜਾਂਦੇ ਹੁੰਦੇ ਸੀ ਤੇ ਮੰਤਰੀ ਬਣੇ। ਕਈ ਵਾਰੀ ਚੀਜ਼ ਮਿਲੀ, ਕਈ ਵਾਰੀ ਨਹੀਂ ਮਿਲੀ। ਮੈਂ ਕਾਂਗਰਸ ਚਾਰ ਵਾਰੀ ਜਿੱਤ ਗਿਆ। ਕੱਲ ਨੂੰ ਹੋ ਸਕਦਾ ਕਾਂਗਰਸ ਕਹੇ ਵੀ ਤੂੰ ਆਪਦੇ ਘਰੇ ਬਹਿ ਜਾ, ਅਸੀਂ ਤੈਨੂੰ ਟਿਕਟ ਨਹੀਂ ਦੇਣੀ। ਬਈ ਚਾਰ ਵਾਰੀ ਦੇਤੀ ਥੋੜੀ ਹੈ। ਮੇਰੇ ਪਿਓ ਦਾ ਕੋਈ ਗਦੌੜਾ ਫੇਰਿਆ ਸੀਗਾ ਜਿਹੜਾ ਮੈਨੂੰ ਚਾਰ ਵਾਰੀ ਟਿਕਟ ਮਿਲ ਗਈ?
ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਇੱਕ ਵਾਰੀ ਐਮਸੀ, ਦੋ ਵਾਰੀ ਕਾਉਂਸਲਰ, ਫੇਰ ਐਮਐਲਏ। ਉਹ ਰਿੰਕੂ ਬਣਾਇਆ ਸੀ ਮੁੰਡਾ, ਉਹਨੂੰ ਕਾਉਂਸਲਰ ਬਣਾਇਆ ਸੀ ਦੋ ਵਾਰੀ। ਉਹ ਛੇਤੀ ਦੇਣੇ ਉੱਠ ਗਿਆ ਝਾੜੂ ਚ, ਤੁਸੀਂ ਜਿਤਾਤਾ। ਫਿਰ ਛੇਤੀ ਦੇਣੇ ਉੱਠ ਗਿਆ ਫੁੱਲ ਚ। ਹੁਣ ਕੋਈ ਪਾਰਟੀ ਰਹੇਗੀ ਤਾਂ ਉੱਥੇ ਜਾਊਗਾ। ਜਿਹੜੇ ਲੋਕ ਇਹੋ ਜਿਹੇ ਲੋਕ ਹੈ, ਇਹਦਾ ਮਤਲਬ ਉਹ ਲਾਲਚੀ ਲੋਕ ਹੈ। ਤੇ ਜੇ ਤੁਹਾਡਾ ਲੀਡਰ ਲਾਲਚੀ ਬਣ ਗਿਆ, ਘਰ ਦਾ ਮੁਖੀ ਲਾਲਚੀ ਬਣ ਗਿਆ, ਫਿਰ ਤੁਹਾਡਾ ਕੀ ਵੱਟਿਆ ਜਾਣਾ? ਸਾਡੀ ਬੀਬੀ ਹੈ ਜਿਹੜੀ, ਇਹ ਵਿਧਵਾ ਔਰਤ ਹੈ। ਇਹਦੇ ਤੇ ਇੰਨੇ ਨਿੱਕੇ ਪੈਸੇ ਦਾ ਇਲਜ਼ਾਮ ਨਹੀਂ। ਚਾਰ ਵਾਰੀ ਦੀ ਕਾਉਂਸਲਰ ਹੈ। ਇਹ ਹਰੇਕ ਦੇ ਚੁੱਲ੍ਹੇ ਦੀ ਤਕਲੀਫ ਵੀ ਜਾਣਦੀ ਹੈ, ਕਿਉਂਕਿ ਆਪ ਹੱਡ ਵਰਤਾਏ ਕੰਮ ਕੀਤਾ, ਜਿਹੜਾ ਘਰ ਵਾਲਾ ਜਾਵੜੇ, ਨਿਆਣੇ ਪਾਲੇ, ਫਿਰ ਕਾਰੋਬਾਰ ਚਲਾਇਆ, ਫਿਰ ਮਹੱਲੇ 'ਚ ਰਹਿੰਦੀ ਹੈ, ਚਾਰ ਵਾਰੀ ਕਾਉਂਸਲਰ ਜਿੱਤੀ ਹੈ। ਇਹਨੂੰ ਪਤਾ ਹੈ ਸੀਵਰੇਜ ਦੀ ਦਿੱਕਤ ਕੀ ਹੈ, ਇਹਨੂੰ ਪਤਾ ਹੈ ਗੰਦਾ ਪਾਣੀ ਕਿਵੇਂ ਆਉਂਦਾ ਹੈ, ਇਹਨੂੰ ਪਤਾ ਹੈ ਮੀਂਹਾਂ ਦੇ ਵਿੱਚ ਗਲੀਆਂ 'ਚ ਪਾਣੀ ਕਿਵੇਂ ਖੜਦਾ ਹੈ, ਇਹਨੂੰ ਪਤਾ ਸਾਡੀਆਂ ਮਾਵਾਂ ਭੈਣਾਂ ਦੀਆਂ ਤਕਲੀਫਾਂ ਦਾ। ਉਮੀਦਵਾਰਾਂ ਚੋਂ ਨੰਬਰ 1 ਉਮੀਦਵਾਰ ਸਾਡੀ ਉਮੀਦਵਾਰ ਬੀਬੀ ਸੁਰਿੰਦਰ ਕੌਰ। ਇਹਨਾਂ ਤੋਂ ਇਹ ਰੋਜ਼ ਹੁਣ ਉਹ ਕਹਿੰਦਾ ਮੈਂ ਉਹਦੀਆਂ ਗੱਲਾਂ ਦੱਸਾਂ, ਉਹ ਕਹਿੰਦਾ ਮੈਂ ਉਹਦੀਆਂ ਗੱਲਾਂ ਦੱਸਾਂ। ਇਹ ਸਾਰੇ ਠੱਗ ਰਲ ਗਏ। ਇਹ ਠੱਗਾਂ ਤੋਂ ਜੇ ਬਚਣਾ ਹੈ, ਤਾਂ ਬੀਬੀ ਸੁਰਿੰਦਰ ਕੌਰ ਨੂੰ ਵੋਟਾਂ ਪਾ ਦਿਓ। ਹੁਣ ਆ ਜਾਓ, ਭਾਜਪਾ ਨੂੰ ਵੋਟਾਂ ਪਾਉਣੀਆਂ ਫੁੱਲ ਵਾਲਿਆਂ ਨੂੰ ਕਿ ਝਾੜੂ ਵਾਲੇ ਨੂੰ? ਪਾਰਟੀ ਦੀ ਗੱਲ ਕਰ ਲਓ, ਇਹ ਤਾਂ ਉਮੀਦਵਾਰ ਦੀ ਗੱਲ ਕੀਤੀ। ਪਾਰਟੀ ਕਿਹੜੀ ਚੰਗੀ? ਝਾੜੂ ਵਾਲਿਆਂ ਨੂੰ ਤੁਸੀਂ 2.5 ਸਾਲ ਹੋ ਗਏ ਵੇਖਦਿਆਂ ਨੂੰ, ਕੀ ਕੀਤਾ 2.5 ਸਾਲਾਂ ਦਾ? ਕੋਈ ਤੁਹਾਡੇ ਮਹੱਲੇ 'ਚ ਕੋਈ ਨੌਕਰੀ ਲਾਇਆ? ਤੁਹਾਡੇ ਮਹੱਲੇ ਦੀ ਕੋਈ ਨਵੀਂ ਗਲੀ ਬਣੀ ਹੈ 2.5 ਸਾਲਾਂ? ਤੁਹਾਡੀ ਕੋਈ ਪੈਨਸ਼ਨ ਵਧੀ ਹੈ 2.5 ਸਾਲਾਂ? ਤੁਹਾਡੇ ਕਿਸੇ ਗਰੀਬ ਦਾ ਇਲਾਜ ਫ੍ਰੀ ਹੋਇਆ 2.5 ਸਾਲਾਂ? ਤੁਹਾਨੂੰ ਕਿਸੇ ਚੀਜ਼ ਦੀ ਸਹੂਲਤ ਮਿਲੀ ਹੈ 2.5 ਸਾਲਾਂ? ਆਹੀ ਕਲੇਸ਼ ਰਿਹਾ, ਕਦੇ ਰਿੰਕੂ ਛੱਡ ਕੇ ਭੱਜ ਗਿਆ, ਉਹ ਲੜ ਪਿਆ, ਕਦੇ ਆਹ ਛੱਡ ਪਿਆ। ਇਹਨਾਂ ਨੇ ਗੰਦ ਪਾਤਾ ਝਾੜੂ ਵਾਲਿਆਂ ਨੇ। ਵੋਟਾਂ ਦੀ ਲੋੜ ਨਹੀਂ ਸੀ। ਕਦੇ ਇੱਧਰੋਂ ਪੈਸੇ ਦਿੰਦੇ ਉਹਨੂੰ। ਕੱਲ ਬੀਬੀ ਲੈ ਗਏ ਸੀ ਤੱਕੜੀ ਵਾਲੀ, ਚੋਣ ਨਿਸ਼ਾਨ ਜਿਹੜਾ ਅਕਾਲੀ ਦਲ ਵਾਲੀ, ਉਹ ਫੇਰ ਹੁਣ ਉੱਧਰ ਰਲ ਗਈ। ਰਾਤ ਨੂੰ ਇੱਧਰ ਲੈ ਜਾਂਦੇ ਕੋਈ ਪੈਸੇ ਨਹੀਂ। ਇਹਨਾਂ ਨੇ ਗੰਦ ਪਾਤਾ ਰਾਤ ਨੂੰ।